ਕੋਈ ਗਨਮਨ ਜਿੱਤਦੀ ਰੱਖਦੇ ਬੱਚਾ ਧਰਮੀ ਅਤੇ ਫਕੀਰ ਬਈ ਇਹ ਤਿੰਨ ਕਿਸੇ ਦੇ ਯਾਰ ਨੀ। ਇਹ ਤਿੰਨ ਕਿਸੇ ਦੇ ਯਾਰ ਨੀ, ਫੱਕਰ ਘੋੜਾ ਤੇ ਸ਼ਮਸ਼ੀਰ, ਕੁੜੀਆਂ ਤਿੰਨੇ ਇਸ਼ਕ ਕਮਾ ਗਈਆਂ। ਕੁੜੀਆਂ ਤਿੰਨੇ ਇਸ਼ਕ ਕਮਾ ਗਈਆਂ, ਸੱਸੀ ਸੋਹਣੀ ਤੀਜੀ ਹੀਰ। ਕੁੜੀਆਂ ਤਿੰਨੇ ਇਸ਼ਕ ਕਮਾ ਗਈਆਂ, ਸੱਸੀ ਸੋਹਣੀ ਤੀਜੀ ਹੀਰ, ਤਿੰਨੇ ਚੀਜ਼ਾਂ ਸਿਹਤ ਬਣਾਉਂਦੀਆਂ।
ਤੁਸੀਂ ਦੇਖ ਰਹੇ ਹੋ Films Starz ਔਰ ਮੈਂ ਹਾਂ ਸਵਿੰਦਰ ਸਿੰਘ। ਜਿਸ ਤਰ੍ਹਾਂ ਕਿ ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਦੁਗਾਨਾ ਜੋੜੀਆਂ ਬਹੁਤ ਜ਼ਿਆਦੀਆਂ ਮਸ਼ਹੂਰ ਹਨ ਔਰ ਸਾਡੇ ਨਾਲ ਅੱਜ ਅਸੀਂ ਮੋਗਾ ਪਹੁੰਚੇ ਹਾਂ ਕਿਉਂਕਿ ਅੱਜ ਬਰਕਤ ਸਿੱਧੂ ਸਾਹਿਬ ਦਾ ਜਨਮ ਦਿਹਾੜਾ ਹੈਗਾ ਔਰ ਉੱਥੇ ਸਾਨੂੰ ਜਿਹੜੀ ਇੱਕ ਦੁਗਾਨਾ ਜੋੜੀ ਮਿਲੀ ਹੈ, ਜਿਹਦੇ ਵਿੱਚ ਜਿਹੜੇ ਹੈ ਨੇ ਬਲਬੀਰ ਚੋਟੀਆ ਜੀ ਔਰ ਜੈਸਮੀਨ ਚੋਟੀਆ ਜੀ, ਕਿਉਂਕਿ ਚਾਹੇ ਅੱਜ ਸਟੇਜਾਂ ਘਟ ਰਹੀਆਂ ਨੇ ਲੇਕਿਨ ਪਿੰਡਾਂ ਦੇ ਵਿੱਚ ਜਿਹੜੀਆਂ ਸਟੇਜਾਂ ਨੇ ਉਹ ਉਸੇ ਤਰ੍ਹਾਂ ਕਾਇਮ ਨੇ। ਔਰ ਆਓ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ, ਕੀ ਕਹਿਣਾ ਵਾ ਉਹਨਾਂ ਦਾ ਖਾਸ ਕਰਕੇ ਇਸ ਜਨਮ ਦਿਹਾੜੇ ਦੇ ਬਾਰੇ ਵਿੱਚ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਅੱਜ ਅਸੀਂ ਇੱਥੇ ਪਹੁੰਚੇ ਹਾਂ ਮੋਗਾ। ਬਹੁਤ ਹੀ ਸੁਰੀਲੇ ਗਾਇਕ, ਫਨਕਾਰ, ਮਹਾਨ ਹਸਤੀ ਬਰਕਤ ਸਿੱਧੂ ਸਾਹਿਬ ਹੋਰਾਂ ਦੀ ਜਿਹੜੀ ਕਿ 79ਵੇਂ ਜਨਮ ਦਿਨ ਤੇ ਉਹਨਾਂ ਦੇ ਸ਼ਾਗਿਰਦ ਮਿਸਟਰ ਬੀਨ ਜੋ ਆਸਟ੍ਰੇਲੀਆ ਰਹਿੰਦੇ ਨੇ, ਉਹਨਾਂ ਵੱਲੋਂ ਸਾਰਾ ਇਹ ਪ੍ਰਬੰਧ ਕੀਤਾ ਗਿਆ ਤੇ ਬੜਾ ਸੋਹਣਾ ਲੱਗਿਆ, ਕਿਉਂਕਿ ਸ਼ਾਗਿਰਦਾਂ ਨੂੰ ਚਾਹੀਦਾ ਵੀ ਆਪਣੇ ਗੁਰੂਆਂ ਦੀਆਂ ਯਾਦਾਂ ਨੂੰ ਇੱਦਾਂ ਹੀ ਬਰਕਰਾਰ ਰੱਖਣ ਤੇ ਬਹੁਤ ਸੋਹਣਾ ਪ੍ਰੋਗਰਾਮ ਚੱਲੂ ਅੱਜ, ਬਾਕੀ ਸ਼ੁਰੂ ਹੋ ਗਿਆ। ਹਾਂਜੀ, ਰੰਗਾ ਰੰਗ ਪ੍ਰੋਗਰਾਮ ਤੁਹਾਡੀ ਸੇਵਾ ਚੱਲਣਾ ਸਾਰਿਆਂ ਦਾ। ਬਾਕੀ ਕਾਫੀ ਆਰਟਿਸਟ ਆਏ ਆ, ਸਾਰਿਆਂ ਨੇ ਆਪਣੀ ਆਪਣੀ ਹਾਜ਼ਰੀ ਲਵਾਉਣੀ ਹੈ ਤੇ ਅਸੀਂ ਵੀ ਪਹੁੰਚੇ ਇੱਥੇ।
ਬਲਬੀਰ ਜੀ, ਖਾਸ ਕਰਕੇ ਅਸੀਂ ਅਗਰ ਗੱਲ ਕਰਾਂਗੇ ਕਿ ਸੱਭਿਆਚਾਰਕ ਮੇਲਿਆਂ ਦੀ, ਪਿੰਡਾਂ ਦੇ ਵਿੱਚ ਬੜਾ ਰੁਝਾਨ ਜਿਹੜਾ ਹੈਗਾ ਹੁਣ ਘਟਿਆ ਹੈ। ਕਿਉਂਕਿ ਤੁਸੀਂ ਉਸ ਵੇਲੇ ਦੇ ਗਾਉਂਦੇ ਜੇ ਜਦੋਂ ਕਿ ਹਰ ਇੱਕ ਸ਼ਗਨਾਂ ਦੇ ਕੰਮ ਦੇ ਵਿੱਚ, ਖਾਸ ਕਰਕੇ ਚਾਹੇ ਵਿਆਹ ਹੋਵੇ ਚਾਹੇ ਕੁਛ ਹੋਵੇ, ਲੇਕਿਨ ਖਾਸ ਕਰਕੇ ਦੁਗਾਨਾ ਜਿਹੜੀ ਜੋੜੀ ਹੈਗੀ ਹੈ ਉਹ ਹਮੇਸ਼ਾ ਅਸੀਂ ਵੇਖਦੇ ਆਏ ਹਾਂ। ਕੀ ਤੁਹਾਨੂੰ ਲੱਗਾ ਕੁਝ ਫਰਕ ਪਿਆ ਇਸ ਵਿੱਚ?
ਗੱਲ ਇਹ ਵੀ ਜੀ, ਸਾਨੂੰ ਤਾਂ ਕੋਈ ਫਰਕ ਪਿਆ ਨਹੀਂ ਵੈਸੇ, ਕਿਉਂਕਿ ਸਾਡਾ ਉਵੇਂ ਹੀ ਕੰਮ ਹੈ ਜਿਵੇਂ ਅਸੀਂ ਪਹਿਲਾਂ ਕਰਦੇ ਸੀ। ਸਾਡੇ ਸਰੋਤੇ ਵਧੇ ਆ, ਘਟੇ ਨਹੀਂ। ਬਹੁਤ ਵਧੀਆ ਪ੍ਰਬੰਧ ਹੈ ਲੋਕਾਂ ਦੇ ਤੇ ਜਾਣੀ ਕਿ ਪਹਿਲਾਂ ਨਾਲੋਂ ਫੇਰ ਦੁਬਾਰਾ ਜਿਹੜੀ ਗਾਇਕੀ ਹੈ, ਲਾਈਵ ਗਾਇਕੀ, ਸਟੇਜਾਂ ਦੀ ਗਾਇਕੀ, ਉਹ ਦੁਬਾਰਾ ਫੇਰ ਲੋਕਾਂ ਨੇ ਫੇਰ ਅਪਣਾ ਲਈ ਹੈਗੀ, ਕਿਉਂਕਿ ਸਮਾਂ ਜਿਹੜਾ ਅਸਲੀ ਚੀਜ਼ ਹੁੰਦੀ ਆ ਉਹ ਲੋਕ ਫਿਰ ਖਤਮ ਤਾਂ ਕਰਦੇ ਨਹੀਂ ਉਹ, ਤੇ ਨਾ ਹੀ ਉਹ ਖਤਮ ਹੋਵੇ, ਉਹ ਦੁਬਾਰਾ ਫੇਰ ਰੰਗ ਫੜ ਲੈਂਦੀ ਹੈ। ਦੁਬਾਰਾ ਫੇਰ ਇਸੇ ਗਾਇਕੀ ਦੇ ਵਿੱਚ ਜਾਣੀ ਕਿ ਸਟੇਜਾਂ ਜਿਹੜੀਆਂ ਲੋਕ ਲਾਈਵ ਫੇਰ ਬਹੁਤ ਜ਼ਿਆਦਾ ਕਰ ਰਹੇ ਆ।
ਤੁਸੀਂ ਹਮੇਸ਼ਾ ਹੀ ਪੰਜਾਬੀ ਮਾਂ ਬੋਲੀ ਨੂੰ ਜਿਹੜਾ ਹੈਗਾ ਅੱਗੇ ਲੈ ਕੇ ਆਏ ਜੇ ਔਰ ਹਜੇ ਵੀ ਲੈ ਕੇ ਆ ਰਹੇ ਜੇ। ਅਸੀਂ ਅਕਸਰ ਸੋਸ਼ਲ ਮੀਡੀਆ ਤੇ ਤੁਹਾਡੀਆਂ ਪੋਸਟਾਂ ਬਹੁਤ ਸਾਰੀਆਂ ਅਸੀਂ ਦੇਖਦੇ ਵੀ ਰਹਿੰਦੇ ਆ। ਔਰ ਅੱਜ ਜਿਹੜੇ ਕਿਉਂਕਿ ਬੀਨ ਸਾਹਿਬ ਨੇ ਜਿਹੜਾ ਉਪਰਾਲਾ ਕੀਤਾ, ਤੁਹਾਨੂੰ ਲੱਗਦਾ ਕਿ ਹੋਰ ਵੀ ਬਹੁਤ ਸਾਰੇ ਸਾਡੇ ਮਰਹੂਮ ਜਿਹੜੇ ਸਿੰਗਰ ਨੇ, ਚਾਹੇ ਇਸ ਦੁਨੀਆ ਤੋਂ ਚਲੇ ਗਏ ਲੇਕਿਨ ਆਪਣੇ ਸੰਗੀਤ ਦੇ ਨਾਲ ਜਿਹੜੇ ਹੈਗੇ ਆ ਉਹ ਹਜੇ ਵੀ ਜਿਉਂਦਾ ਨੇ, ਉਹਨਾਂ ਵਾਸਤੇ ਵੀ ਜਿਹੜਾ ਹੈਗਾ ਖਾਸ ਕਰਕੇ ਜਿਸ ਤਰ੍ਹਾਂ ਇਸ ਤਰ੍ਹਾਂ ਦੇ ਇੱਕ ਜਨਮ ਦਿਨ ਨਹੀਂ, ਮੈਂ ਤੇ ਮੇਲਾ ਕਵਾਂਗਾ ਕਿ ਉਹਨਾਂ ਦੀ ਯਾਦ ਦੇ ਵਿੱਚ ਇੱਕ ਜਨਮ ਦਿਹਾੜੇ ਤੇ ਮੇਲਾ ਹੈ।
ਮੇਲਾ ਹੈ। ਇਹ ਗੱਲ ਇਹ ਹੈ ਨਾ ਜੀ ਵੀ ਜਿਹੜੇ ਗਾਇਕ ਨੇ ਜਾਂ ਜਿਹੜੇ ਗੀਤਕਾਰ ਨੇ ਜਾਂ ਗਾਇਕ ਨੇ, ਇਹਨਾਂ ਦੀਆਂ ਲੋਕਾਂ 'ਚ ਪੈੜਾਂ ਹੀ ਇੰਨੀਆਂ ਪਾਈਆਂ ਹੁੰਦੀਆਂ, ਕਿਉਂਕਿ ਉਹ ਆਪਦੀ ਜਿਹੜੀ ਛਾਪ ਛੱਡ ਕੇ ਗਏ ਹੁੰਦੇ ਆ, ਉਹਦੇ ਨਾਲ ਹੀ ਨਹੀਂ ਮਰਦੇ ਉਹ। ਤੇ ਬਾਕੀ ਜਿਨ੍ਹਾਂ ਉਸਤਾਦਾਂ ਦੇ ਸ਼ਾਗਿਰਦ ਵਧੀਆ ਨੇ ਤੇ ਉਹਨਾਂ ਨੂੰ ਯਾਦ ਰੱਖਦੇ ਆ, ਉਹਨਾਂ ਦੇ ਸਰੋਤੇ ਯਾਦ ਰੱਖਦੇ ਆ, ਉਹਨਾਂ ਨਾਲ ਉਹ ਹੋਰ ਵੀ ਵੱਡਾ ਆਪਣਾ ਹੋ ਜਾਂਦਾ ਹੈ ਜੀ।
ਜਸਮੀਨ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਬੀਇੰਗ ਅ ਲੇਡੀ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਸਾਨੂੰ ਜਦੋਂ ਅਸੀਂ ਸਟੇਜਾਂ ਦੇ ਉੱਤੇ ਗਾਉਂਦੇ ਹਾਂ, ਲੇਕਿਨ ਅੱਜ ਤੁਸੀਂ ਵੀ ਇਸ ਜਨਮ ਦਿਹਾੜੇ ਦੇ ਮੌਕੇ ਦੇ ਉੱਤੇ ਬਰਕਤ ਸਿੱਧੂ ਸਾਹਿਬ ਦੇ ਪਹੁੰਚੇ ਜੇ, ਕੀ ਕਹਿਣਾ ਚਾਹੁੰਦੇ ਤੁਸੀਂ ਵੀ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗਿਆ ਕਿਉਂਕਿ ਐਦਾਂ ਦੇ ਉਪਰਾਲੇ ਕਰਨੇ ਚਾਹੀਦੇ, ਜਿਵੇਂ ਚੋਟੀਆ ਸਾਹਿਬ ਨੇ ਕਿਹਾ ਕਿ ਆਪਣੇ ਉਸਤਾਦ ਨੂੰ ਯਾਦ ਰੱਖਣਾ ਚਾਹੀਦਾ। ਉਹਨਾਂ ਦੇ ਲਾਡਲੇ ਸ਼ਾਗਿਰਦ ਮਿਸਟਰ ਬੀ ਮੇਰੇ ਬਰਾਦਰ ਤੇ ਉਹਨਾਂ ਦੀ ਫੈਮਿਲੀ, ਪਰਮਜੀਤ ਮੇਰੀ ਭੈਣ ਦਾ ਵੀ ਬਹੁਤ ਵੱਡਾ ਉਪਰਾਲਾ ਹੈ। ਦੇਖੋ ਭੱਜ ਭੱਜ ਕੇ ਸਾਰਿਆਂ ਨੂੰ ਮਤਲਬ ਮਿਲ ਰਹੇ ਨੇਗੇ, ਜਿਹੜੀ ਚੀਜ਼ ਜ਼ਰੂਰਤ ਹੁੰਦੀ ਉਹਨਾਂ ਤੱਕ ਪਹੁੰਚਾ ਰਹੇ ਨੇਗੇ। ਤੇ ਇੱਕ ਅੱਜ ਹੋਰ ਵੀ ਖੁਸ਼ੀ ਦੀ ਗੱਲ ਹੈ ਜੀ, ਮਿਸਟਰ ਬੀਮ ਦੇ ਬੇਟੇ ਦਾ ਵੀ ਅੱਜ ਜਨਮ ਦਿਨ ਆ। ਹਾਂਜੀ, ਸਾਡੇ ਜੋੜੀ ਵੱਲੋਂ ਉਹਨਾਂ ਦੇ ਬੱਚੇ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਬਾਕੀ ਬਾਈ ਜੀ, ਤੁਸੀਂ ਕਿਹਾ ਲੇਡੀਜ਼ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜਿਹੜੀ ਲੇਡੀਜ਼ ਆਪਦੇ ਮੁਕਾਮ ਤੇ ਨਿਰਭਰ ਆ ਗਈ, ਜਿਵੇਂ ਆਪਣਾ ਟਾਰਗੇਟ ਬਣਾ ਲੈਂਦੇ ਆ ਨਾ, ਤੇ ਉਹ ਜ਼ਰੂਰ ਪਹੁੰਚਦੀ ਹੈ। ਤੇ ਕਿਉਂਕਿ ਹਿੰਮਤ ਨਹੀਂ ਹਾਰਨੀ ਚਾਹੀਦੀ, ਲੇਡੀਜ਼ ਵਿੱਚ ਬਹੁਤ ਜ਼ਿਆਦਾ ਹਿੰਮਤ ਹੁੰਦੀ ਹੈ। ਕਹਿੰਦੇ ਹੁੰਦੇ ਆ ਮਰਦ ਦੇ ਪਿੱਛੇ ਵੀ ਇੱਕ ਔਰਤ ਦਾ ਹੱਥ ਹੁੰਦਾ, ਇਸ ਕਰਕੇ ਔਰਤ ਤਾਂ ਹਮੇਸ਼ਾ ਸਟਰੋਂਗ ਹੀ ਹੁੰਦੀ ਹੈ।
ਔਰ ਮੈਂ ਚਾਹਾਂਗਾ ਕਿ ਕੋਈ, ਦੇਖੋ ਗੀਤ ਤੁਹਾਡੇ ਸਾਰੇ ਹੀ ਬਹੁਤ ਵਧੀਆ ਨੇ, ਮੈਂ ਚਾਹਾਂਗਾ ਕਿ ਇੱਕ ਗੀਤ ਦੀਆਂ ਚਾਹੇ ਸਥਾਈ ਅੰਤਰਾ ਜਿਹੜਾ ਹੈਗਾ ਤੁਸੀਂ ਥੋੜ੍ਹਾ ਜਿਹਾ ਗਾ ਕੇ ਸੁਣਾਓ, ਕਿਉਂਕਿ ਅੱਜ ਅਸੀਂ ਉਸ ਮਕਾਮ ਤੇ ਇੱਕ ਖੁਸ਼ੀ ਦਾ ਦਿਨ ਵੀ ਕਹਿ ਸਕਦੇ ਹਾਂ ਕਿ ਬਰਕਤ ਸਿੱਧੂ ਸਾਹਿਬ ਦਾ ਜਨਮ ਦਿਨ ਵੀ ਹੈ।
ਜੀ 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 ਹਾਂਜੀ,
ਗੀਤ ਦੁਗਾਣਾ ਸੁਣਾ ਦਿੰਦੇ।
ਸੁਣਾਓ ਜੀ।
ਉਹ ਚਰਨਾਂ 'ਚ ਬੇਨਤੀ ਕਰਦਾ ਨੀ ਤੇਰਾ ਯਾਰ ਇਲੈਕਸ਼ਨ ਲੜਦਾ, ਚਰਨਾਂ 'ਚ ਬੇਨਤੀ ਕਰਦਾ ਨੀ ਤੇਰਾ ਯਾਰ ਇਲੈਕਸ਼ਨ ਲੜਦਾ, ਹੁਣ ਘੱਟ ਕਿਸੇ ਤੋਂ ਹੈ ਨਹੀਂ ਇਹ ਗੱਲ ਕਹਿਣੀ ਪੈਣੀ ਆ। ਉਹ ਰੱਖੀਂ ਖਿਆਲ ਪਟੋਲਿਆ ਮੈਂ ਸਰਪੰਚੀ ਲੈਣੀ ਆ, ਤੂੰ ਰੱਖੀਂ ਖਿਆਲ ਪਟੋਲਿਆ ਮੈਂ ਸਰਪੰਚੀ ਲੈਣੀ ਆ।
ਤੇਰੇ ਬਿਨਾਂ ਕਹਿਣ ਤੋਂ ਯਾਰਾ ਵੇ ਮੈਂ ਫਿਰਾਂ ਮਾਰਦੀ ਚਾਰਾ, ਤੇਰੇ ਬਿਨਾਂ ਕਹਿਣ ਤੋਂ ਯਾਰਾ ਵੇ ਮੈਂ ਫਿਰਾਂ ਮਾਰਦੀ ਚਾਰਾ, ਤੇਰੇ ਮਗਰ ਵੋਟ ਭੁਗਤਾ ਦੂੰ ਕੁੱਲ ਕਬੀਲੇ ਸਾਡੇ ਦੀ। ਤੂੰ ਬਣ ਜੇ ਸਰਪੰਚ ਕੜਾਹੀ ਦੇਵਾਂ ਬਾਬੇ ਦੀ, ਤੂੰ ਬਣ ਜੇ ਸਰਪੰਚ ਕੜਾਹੀ ਦੇਵਾਂ ਬਾਬੇ ਦੀ।
ਓਕੇ ਜੀ, ਓਕੇ ਜੀ, ਬਹੁਤ ਵਧੀਆ ਔਰ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਔਰ ਤੁਹਾਡਾ ਵੀ ਜਸਮੀਨ ਜੀ ਹੈ। ਓਕੇ ਜੀ, okay.
Thank you, thank you.
Okay ਜੀ।
ਧੰਨਵਾਦ ਜੀ।
ਓਕੇ। ਇਹ ਸਨ ਬਲਬੀਰ ਚੋਟੀਆ ਜੀ ਔਰ ਜੈਸਮੀਨ ਚੋਟੀਆ ਜੀ, ਜਿਨ੍ਹਾਂ ਨੇ ਵਾਕਈ ਹੀ, ਕਿਉਂਕਿ ਬਿਨਾਂ ਸਾਜ਼, ਬਿਨਾਂ ਮਾਈਕ ਤੋਂ ਜਿਹੜਾ ਹੈਗਾ ਲਾਈਵ ਗਾਣਾ, ਇਹ ਵੀ ਕੋਈ ਸੌਖਾ ਨਹੀਂ ਹੈਗਾ। ਔਰ ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਖਾਸ ਕਰਕੇ ਬਰਕਤ ਸਿੱਧੂ ਸਾਹਿਬ ਦੇ ਜਿੱਥੇ ਵਧਾਈਆਂ ਵੀ ਦਿੱਤੀਆਂ ਨੇ ਤੇ ਉਹਦੇ ਨਾਲ ਇਹ ਵੀ ਉਹਨਾਂ ਨੇ ਗੱਲ ਕਹੀ ਹੈ ਕਿ ਆਪਣੇ ਉਸਤਾਦ ਨੂੰ ਹਮੇਸ਼ਾ ਜਿਹੜਾ ਹੈਗਾ ਯਾਦ ਰੱਖਣਾ ਚਾਹੀਦਾ। ਕੈਮਰਾਮੈਨ ਵਿਸ਼ਾਲ ਦੇ ਨਾਲ ਸਵਿੰਦਰ ਸਿੰਘ, Films Starz, ਮੋਗਾ।
ਇੱਕ ਮੋਮੈਂਟ ਹੋਰ ਦੇ ਦਿਓ ਤੁਸੀਂ। ਕਰ ਦਿਓ, ਕਰ ਦਿਓ, ਕੋਈ ਨਹੀਂ, ਸਨਮਾਨ ਇਹ ਜੋ ਸਨਮਾਨ ਹੋ ਰਿਹਾ। ਬਲਬੀਰ ਚੋਟੀਆ ਜੀ, ਜੈਸਮੀਨ ਚੋਟੀਆ ਜੀ, ਉਹਨਾਂ ਦਾ ਸਨਮਾਨ ਹੋ ਰਿਹਾ। ਮੈਂ ਦੱਸਿਆ ਸੀ ਕਿ ਖਾਨ ਸਾਹਿਬ ਉਹਨਾਂ ਦੇ ਫਾਦਰ ਸਾਹਿਬ ਦਾ ਭੋਗ ਹੈ, ਭਾਜੀ ਨੇ ਉੱਧਰ ਵੀ ਜਾਣਾ ਹੈ, ਸਾਰਿਆਂ ਡਿਊਟੀ ਆਪਣੀ।